ਪੰਜਾਬੀ ਮੁੰਡੇ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ। ਬੜੀ ਹੀ ਦਿਲ ਦਹਿਲਾ ਦੇਣ ਵਾਲੀ ਇਹ ਖਬਰ ਸਾਹਮਣੇ ਆਈ ਹੈ। CCTV ਤਸਵੀਰਾਂ ਸਾਹਮਣੇ ਆਈ ਨੇ। ਵੇਖ ਸਕਦੇ ਹੋ ਕਿਸ ਤਰ੍ਹਾਂ ਇੱਕ ਗੱਭਰੂ ਜਵਾਨ ਮੁੰਡੇ ਦਾ, ਪੰਜਾਬੀ ਮੁੰਡੇ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ। ਬੜੀ ਹੀ ਦਿਲ ਦਹਿਲਾ ਦੇਣ ਵਾਲੀਆਂ ਤਸਵੀਰਾਂ ਸਾਹਮਣੇ ਆਈਆਂ ਨੇ। ਤਾਂ ਪੂਰੀ ਘਟਨਾ ਜੋ ਹੈ ਕੈਨੇਡਾ ਦੇ ਵਿੱਚ ਵਾਪਰੀ ਹੈ। ਕੈਨੇਡਾ ਦੇ ਐਡਮਿੰਟਨ ਦੇ ਵਿੱਚ ਇੱਕ ਪੰਜਾਬੀ ਮੁੰਡੇ ਦਾ, ਸਰਦਾਰ ਮੁੰਡੇ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ। ਮਹਿਜ਼ ਵੀਹ ਸਾਲ ਦੀ ਉਮਰ ਸੀ। ਹਰਸ਼ਨਦੀਪ ਨਾਮ ਜਿਹੜਾ ਉਸ ਮ੍ਰਿਤਕ ਮੁੰਡੇ ਦਾ ਦੱਸਿਆ ਜਾ ਰਿਹਾ ਹੈ। ਹਰਸ਼ਨਦੀਪ ਵੀਹ ਸਾਲ ਦਾ ਗੱਭਰੂ ਨੌਜਵਾਨ ਕੈਨੇਡਾ ਦੇ ਵਿੱਚ ਨੌਕਰੀ ਕਰਦਾ ਸੀ, ਸੁਰੱਖਿਆ ਗਾਰਡ ਦੇ ਤੌਰ ਤੇ ਨੌਕਰੀ ਕਰਦਾ ਸੀ ਤੇ ਨੌਕਰੀ ਤੇ ਹੀ ਤੈਨਾਤ ਸੀ, ਡਿਊਟੀ ਦੇ ਉੱਪਰ ਤੈਨਾਤ ਸੀਗਾ ਸੁਰੱਖਿਆ ਗਾਰਡ ਦੇ ਤੌਰ ਤੇ। ਇੱਕ ਅਪਾਰਟਮੈਂਟ ਦੇ ਵਿੱਚ ਜਿਹੜਾ ਹੈਗਾ ਉਹ ਸੁਰੱਖਿਆ ਕਰਮੀ ਦੇ ਤੌਰ ਤੇ, ਸਿਕਿਉਰਿਟੀ ਗਾਰਡ ਦੇ ਤੌਰ ਤੇ ਜਿਹੜਾ ਹੈਗਾ ਉਹ ਕੰਮ ਕਰਦਾ ਸੀ। ਤਾਂ ਜਦੋਂ ਆਪਣੀ ਡਿਊਟੀ ਦੇ ਉੱਪਰ ਤੈਨਾਤ ਸੀਗਾ, ਸਿਕਿਉਰਿਟੀ ਗਾਰਡ ਦੀ ਡਿਊਟੀ ਤੇ ਤੈਨਾਤ ਸੀ ਵੀਹ ਸਾਲ ਦਾ ਪੰਜਾਬੀ ਗੱਭਰੂ, ਤਾਂ ਇੱਕ ਗੋਰੇ ਦੇ ਵੱਲੋਂ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ। ਐਡਮਿੰਟਨ ਦੇ ਵਿੱਚ ਪੂਰੀ ਘਟਨਾ ਵਾਪਰੀ ਹੈ। CCTV ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ, ਤੁਸੀਂ ਵੇਖ ਸਕਦੇ ਹੋ ਕਿਸ ਤਰ੍ਹਾਂ ਜਿਹੜਾ ਇੱਕ ਗੋਰਾ ਮੁੰਡਾ ਜਿਹੜਾ ਆਉਂਦਾ ਤਾਂ ਬੈਠਾ ਜਿਹੜਾ ਹਰਸ਼ਨਦੀਪ ਜਿਹੜਾ ਬੈਠਾ ਸੀ ਆਪਣੀ ਡਿਊਟੀ ਤੇ, ਤਾਂ ਉਸ ਨੂੰ ਗੋਲੀਆਂ ਮਾਰਨੀਆਂ ਸ਼ੁਰੂ ਕਰ ਦਿੱਤੀਆਂ ਗਈਆਂ ਨੇ। ਤਾਂ ਮਾਰੂ ਹਥਿਆਰਾਂ ਦੇ ਨਾਲ ਉਹ ਗੋਰਾ ਆਉਂਦਾ, ਲੈਸ ਹੋ ਕੇ ਆਉਂਦਾ, ਉਸ ਤੋਂ ਬਾਅਦ ਜਿਹੜਾ ਹੈਗਾ ਉਸ ਦੀਆਂ ਉਸ ਤੇ ਗੋਲੀਆਂ ਚਲਾ ਦਿੱਤੀਆਂ ਜਾਂਦੀਆਂ ਨੇ। ਵੀਹ ਸਾਲ ਦੇ ਗੱਭਰੂ ਪੰਜਾਬੀ ਮੁੰਡੇ ਤੇ ਗੋਲੀਆਂ ਚਲਾ ਦਿੱਤੀਆਂ ਜਾਂਦੀਆਂ ਨੇ। ਹਾਲਾਂਕਿ ਬੜੀ ਭੀਖ ਵੀ ਮੰਗਦਾ ਹੈ ਵੀਹ ਸਾਲ ਦਾ ਮੁੰਡਾ, ਕਹਿੰਦਾ ਕਿ ਨਾ ਮਾਰੋ, ਪਰ ਇੱਕ ਨਹੀਂ ਸੁਣੀ ਜਾਂਦੀ। ਪਹਿਲਾਂ ਗੋਰੇ ਦੇ ਵੱਲੋਂ ਗਾਲ ਕੱਢੀ ਜਾਂਦੀ ਹੈ, ਗਾਲ ਕੱਢਣ ਤੋਂ ਬਾਅਦ ਜਿਹੜਾ ਹੈਗਾ ਗੋਲੀਆਂ ਦੇ ਨਾਲ ਉਸ ਪੰਜਾਬੀ ਮੁੰਡੇ ਨੂੰ ਭੁੰਨ ਦਿੱਤਾ ਜਾਂਦਾ ਹੈ। ਮੌਤ ਜਿਹੜੀ ਹੈ ਉਹ ਹੋ ਜਾਂਦੀ ਹੈ। ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿੰਨਾ ਸੁਨੱਖਾ ਗੱਭਰੂ ਹੈ, ਮਾਪਿਆਂ ਦਾ ਪੁੱਤ ਜਿਹੜਾ ਕਿ ਵਿਦੇਸ਼ੀ ਧਰਤੀ ਤੇ ਗਿਆ ਸੀ, ਆਪਣਾ ਭਵਿੱਖ ਸਵਾਰਨ ਦੇ ਲਈ ਗਿਆ ਸੀ, ਸੁਨਹਿਰੀ ਭਵਿੱਖ ਦੇ ਲਈ ਗਿਆ ਸੀ, ਆਪਣਾ ਫਿਊਚਰ ਸੈਟਲ ਕਰਨ ਦੇ ਲਈ ਗਿਆ ਸੀ। ਜਿਵੇਂ ਕਿ ਬਾਕੀ ਨੌਜਵਾਨ ਜਾਂਦੇ ਨੇ, ਪੜ੍ਹਾਈ ਦੇ ਤੌਰ ਤੇ ਜਾਂਦੇ ਨੇ, ਕਈ ਵੈਸੇ ਚਲੇ ਜਾਂਦੇ ਨੇ ਤੇ ਉੱਥੇ ਜਾ ਕੇ ਕੰਮ ਕਰਦੇ ਨੇ, ਵੱਖੋ ਵੱਖਰੇ ਕੰਮ ਕਰਦੇ ਨੇ, ਕੋਈ ਕਿਤੇ ਕੰਮ ਕਰਦਾ। ਤਾਂ ਇਸੇ ਤਰ੍ਹਾਂ ਇਹ ਵੀਹ ਸਾਲ ਦਾ ਮੁੰਡਾ ਵੀ ਸੁਰੱਖਿਆ ਗਾਰਡ ਦੇ ਤੌਰ ਤੇ ਕੰਮ ਕਰਦਾ ਸੀ। ਕੈਨੇਡਾ ਦੇ ਐਡਮਿੰਟਨ ਦੇ ਵਿੱਚ ਇੱਕ ਅਪਾਰਟਮੈਂਟ ਦੇ ਵਿੱਚ ਉਹ ਸੁਰੱਖਿਆ ਗਾਰਡ ਤੇ ਜਿਹੜਾ ਤੈਨਾਤ ਸੀਗਾ। ਤਾਂ ਇਸੇ ਤਰ੍ਹਾਂ ਜਿਹੜਾ ਉਸ ਦੇ ਉੱਪਰ ਜਿਹੜਾ ਇਹ ਹਮਲਾ ਕੀਤਾ ਜਾਂਦਾ ਹੈ, ਗੋਲੀਆਂ ਦੇ ਨਾਲ ਉਸ ਨੂੰ ਭੁੰਨ ਦਿੱਤਾ ਜਾਂਦਾ ਹੈ। ਤਾਂ ਮਾਪਿਆਂ ਦਾ ਪੁੱਤ ਹੈ, ਸੁਨੱਖਾ ਪੁੱਤ ਹੈ, ਬੜੇ ਸੁਪਨੇ ਲੈ ਕੇ ਅੱਖਾਂ ਦੇ ਵਿੱਚ ਵਿਦੇਸ਼ੀ ਧਰਤੀ ਤੇ ਗਿਆ ਸੀ ਤਾਂ ਜੋ ਆਪਣਾ ਭਵਿੱਖ ਸਵਾਰ ਸਕੇਗਾ, ਆਪਣੇ ਮਾਪਿਆਂ ਦਾ ਭਵਿੱਖ ਸਵਾਰ ਸਕੇਗਾ, ਘਰ ਦੇ ਹਾਲਾਤਾਂ ਨੂੰ ਸੁਧਾਰ ਸਕੇਗਾ ਜਾਂ ਫਿਰ ਆਪਣਾ ਭਵਿੱਖ ਜਿਹੜਾ ਗਾ ਸੁਨਹਿਰੀ ਬਣਾ ਸਕੇਗਾ। ਇਸੇ ਸੁਪਨਿਆਂ ਦੇ ਨਾਲ, ਇਹ ਅੱਖਾਂ 'ਚ ਸੁਪਨੇ ਲੈ ਕੇ ਜਿਹੜਾ ਇਹ ਗੱਭਰੂ ਵਿਦੇਸ਼ੀ ਧਰਤੀ ਤੇ ਗਿਆ ਹੋਣਾ, ਜਿੱਥੇ ਜਾ ਕੇ ਇਸ ਦੇ ਨਾਲ ਅਜਿਹੀ ਮੰਦਭਾਗੀ ਘਟਨਾ ਵਾਪਰ ਜਾਂਦੀ ਹੈ ਜੋ ਇਸਨੇ ਕਦੇ ਸੁਪਨੇ 'ਚ ਵੀ ਨਹੀਂ ਸੋਚਿਆ ਹੋਣਾ, ਮਾਪਿਆਂ ਨੇ ਸੋਚਿਆ ਹੋਣਾ ਕਿ ਇਸ ਤਰ੍ਹਾਂ ਦੀ ਘਟਨਾ ਵੀ ਹੈ ਉਹ ਸਾਡੇ ਪੁੱਤ ਦੇ ਨਾਲ ਵਾਪਰ ਜਾਏਗੀ। ਤਾਂ ਬੜੀ ਹੀ ਦਿਲ ਦਹਿਲਾ ਦੇਣ ਵਾਲੀ ਘਟਨਾ ਸਾਹਮਣੇ ਆਈ ਹੈ। CCTV ਤਸਵੀਰਾਂ 'ਚ ਸਾਫ਼ ਦੇਖਿਆ ਜਾ ਸਕਦਾ ਹੈ। ਇੰਨੀ ਹੀ ਰੂਹ ਕੰਬਾਊ ਘਟਨਾ ਹੈ, ਇੰਨੀ ਰੂਹ ਕੰਬਾਊ ਘਟਨਾ ਦੀਆਂ ਤਸਵੀਰਾਂ ਨੇ ਜਿਹੜੀਆਂ ਕਿ ਅਸੀਂ ਤੁਹਾਨੂੰ ਜਿਹੜੀਆਂ ਨਹੀਂ ਦਿਖਾ ਸਕਦੇ। ਕਿੰਨੀ ਬੇਰਹਿਮੀ ਦੇ ਨਾਲ ਕਤਲ ਕੀਤਾ ਗਿਆ। ਕੁਝ ਕੁ ਸੋਸ਼ਲ ਮੀਡੀਆ ਦੇ ਰੂਲਸ ਹੁੰਦੇ ਨੇ, ਅਸੀਂ ਉਹਨਾਂ ਨੂੰ ਨਹੀਂ ਤੋੜ ਸਕਦੇ, ਚੀਜ਼ਾਂ ਅਸੀਂ ਤੁਹਾਨੂੰ ਨਹੀਂ ਦਿਖਾ ਸਕਦੇ। ਤਾਂ ਤੁਸੀਂ ਵੇਖ ਸਕਦੇ ਹੋ ਤਸਵੀਰਾਂ, ਕੁਝ ਕੁ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਕਿਸ ਤਰ੍ਹਾਂ ਬੈਠਾ ਸੀ, ਆਪਣੀ ਡਿਊਟੀ ਤੇ ਤੈਨਾਤ ਸੀਗਾ ਹਰਸ਼ਨਦੀਪ, ਵੀਹ ਸਾਲ ਦਾ ਮੁੰਡਾ, ਤਾਂ ਇੱਕ ਗੋਰਾ ਆਉਂਦਾ ਹੈ, ਪਿਸਤੌਲ ਕੱਢਦਾ ਹੈ, ਮਾਰੂ ਹਥਿਆਰ ਸੀਗੇ ਤਾਂ ਉਹ ਕੱਢਦਾ ਤਾਂ ਗੋਲੀਆਂ ਚਲਾਉਣੀਆਂ ਉਸ ਮੁੰਡੇ ਤੇ ਸ਼ੁਰੂ ਕਰ ਦਿੰਦਾ, ਜਿਸ ਤੋਂ ਬਾਅਦ ਉਸ ਦੀ ਮੌਕੇ ਤੇ ਮੌਤ ਹੋ ਜਾਂਦੀ ਹੈ। ਤੇ ਬੜੀ ਹੀ ਮੰਦਭਾਗੀ ਘਟਨਾ ਕੈਨੇਡਾ ਦੇ ਐਡਮਿੰਟਨ ਦੇ ਵਿੱਚ ਵਾਪਰੀ ਹੈ। ਤਾਂ ਇੱਕ ਗੋਰੇ ਦੇ ਵੱਲੋਂ ਗੋਲੀਆਂ ਦੇ ਨਾਲ ਪੰਜਾਬੀ ਨੌਜਵਾਨ ਨੂੰ ਭੁੰਨ ਦਿੱਤਾ ਗਿਆ। ਤਾਂ ਬੜੀ ਹੀ ਮੰਦਭਾਗੀ ਘਟਨਾ ਅਸੀਂ ਕਹਿ ਸਕਦੇ ਹਾਂ, ਦਿਲ ਦਹਿਲਾ ਦੇਣ ਵਾਲੀ ਘਟਨਾ ਇਹ ਸਾਹਮਣੇ ਆਈ ਹੈ। ਤਾਂ ਬੜੀਆਂ ਹੀ ਘਟਨਾਵਾਂ ਅਜਿਹੀਆਂ ਸਾਹਮਣੇ ਆ ਰਹੀਆਂ ਨੇ। ਹਾਲਾਂਕਿ ਸਰਕਾਰਾਂ ਬਹੁਤ ਦਾਅਵੇ ਵਾਅਦੇ ਕਰਦੀਆਂ ਨੇ, ਭਾਵੇਂ ਕੋਈ ਸਰਕਾਰ ਹੋਵੇ, ਭਾਵੇਂ ਕੈਨੇਡਾ ਦੀ ਸਰਕਾਰ ਵੱਖ-ਵੱਖ ਦਾਅਵੇ ਲੋਕਾਂ ਨਾਲ ਕਰਦੀ ਹੈ, ਵਾਅਦੇ ਲੋਕਾਂ ਨਾਲ ਕਰਦੀ ਹੈ, ਸੁਰੱਖਿਆ ਨੂੰ ਲੈ ਕੇ ਬਹੁਤ ਸਾਰੇ ਵੱਡੇ ਵੱਡੇ ਦਾਅਵੇ ਕੀਤੇ ਜਾਂਦੇ ਨੇ ਕਿ ਇਸ ਤਰ੍ਹਾਂ ਸੁਰੱਖਿਆ ਸਾਡੇ ਮੁਲਕ ਦੇ ਵਿੱਚ ਹੈਗੀ ਹੈ, ਪਰ ਜਦੋਂ ਅਜਿਹੀਆਂ ਘਟਨਾਵਾਂ ਸਾਹਮਣੇ ਆਉਂਦੀਆਂ ਨੇ ਤਾਂ ਬੜੇ ਹੀ ਇਹ ਦਾਅਵੇ ਖੋਖਲੇ ਸਾਬਤ ਹੁੰਦੇ ਨੇ। ਤਾਂ ਇਹ ਤਸਵੀਰ ਤੁਸੀਂ ਵੇਖ ਸਕਦੇ ਹੋ, ਇਸ ਤਸਵੀਰ ਹੈ ਹਰਸ਼ਨਦੀਪ ਦੀ ਤਸਵੀਰ ਹੈ। ਵੀਹ ਸਾਲ ਦਾ ਮੁੰਡਾ ਹੈ, ਗੱਭਰੂ ਪੁੱਤ ਹੈ ਮਾਪਿਆਂ ਦਾ, ਬੜੇ ਸੁਪਨੇ ਲੈ ਕੇ ਵਿਦੇਸ਼ੀ ਧਰਤੀ ਤੇ ਜਾਂਦਾ ਹੈ, ਉੱਥੇ ਕੰਮ ਲੱਭਦਾ ਹੈ, ਕੰਮ ਕਰਨ ਲੱਗਦਾ ਹੈ ਤਾਂ ਜੋ ਆਪਣਾ ਗੁਜ਼ਾਰਾ ਕਰ ਸਕੇ, ਮਾਪਿਆਂ ਦਾ ਥੋੜਾ ਸਹਾਰਾ ਬਣ ਸਕੇ, ਪਰ ਅਜਿਹੀ ਮੰਦਭਾਗੀ ਘਟਨਾ ਉਸ ਮੁੰਡੇ ਦੇ ਨਾਲ ਵਾਪਰ ਜਾਂਦੀ ਹੈ। ਵੀਹ ਸਾਲ ਦੀ ਉਮਰ ਹੈ, ਮਹਿਜ਼ ਵੀਹ ਸਾਲ ਦੀ ਉਮਰ ਕੁਝ ਵੀ ਨਹੀਂ ਹੁੰਦੀ ਜੇ ਸੋਚਿਆ ਜਾਵੇ ਤਾਂ। ਤਾਂ ਬੜੀ ਹੀ ਮੰਦਭਾਗੀ ਘਟਨਾ ਵਾਪਰੀ ਹੈ ਇਸ ਮੁੰਡੇ ਦੇ ਨਾਲ। ਤਾਂ ਕੈਨੇਡਾ ਦੇ ਵਿੱਚ ਮੰਦਭਾਗੀ ਘਟਨਾ ਵਾਪਰੀ। ਤਸਵੀਰਾਂ ਅਸੀਂ ਤੁਹਾਡੇ ਨਾਲ ਜਿਹੜੀਆਂ ਲਗਾਤਾਰ ਸਾਂਝੇ ਕਰ ਰਹੇ ਕਿਸ ਤਰ੍ਹਾਂ ਬੇਰਹਿਮੀ ਦੇ ਨਾਲ ਪੰਜਾਬੀ ਮੁੰਡੇ ਦਾ ਕੈਨੇਡਾ ਦੇ ਵਿੱਚ ਕਤਲ ਕੀਤਾ ਗਿਆ।